ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ ਪਾਰਟੀ ਤੋਂ, ਜਿੱਥੇ ਕਈ ਲੋਕ ਇੱਕ ਬਿਲਡਿੰਗ ਦੀ ਛੱਤ ਉੱਤੇ ਨਾਈਟ੍ਰੋ ਰਸ਼ ਨਾਮ ਦਾ ਇੱਕ ਗੈਰ ਕਾਨੂੰਨੀ ਨਸ਼ਾ ਲੈ ਕੇ ਨੱਚ ਰਹੇ ਸੀ। ਇਸ ਨਸ਼ੇ ਦੇ ਸਰੀਰ ਵਿੱਚ ਜਾਂਦੇ ਹੀ ਬੰਦੇ ਨੂੰ ਲੱਗਣ ਲੱਗਦਾ ਹੈ ਵੀ ਉਹਦੇ ਖੰਭ ਲੱਗੇ ਹੋਏ ਨੇ, ਜਿਹਦੀ ਮਦਦ ਨਾਲ ਉਹ ਹਵਾ ਵਿੱਚ ਉੱਡ ਸਕਦਾ ਹੈ। ਇਸੇ ਲਈ ਉਸ ਬਿਲਡਿੰਗ ਦੀ ਛੱਤ ਤੋਂ ਕਈ ਲੋਕ ਖੁਸ਼ੀ-ਖੁਸ਼ੀ ਇੱਕ-ਇੱਕ ਕਰਕੇ ਛਾਲ ਮਾਰਨ ਲੱਗੇ। ਇਸ ਤੋਂ ਬਾਅਦ ਆਪਾਂ ਮੈਕਸ ਨਾਮ ਦੇ ਇੱਕ ਆਦਮੀ ਨੂੰ ਦੇਖਦੇ ਹਾਂ, ਜੋ ਜੇਲ੍ਹ ਵਿੱਚ ਬੰਦ ਪੂਰੀ ਕਸਰਤ ਕਰ ਰਿਹਾ ਸੀ। ਬਾਅਦ ਵਿੱਚ ਬੈਠ ਕੇ ਉਹ ਆਪਣੇ ਬੇਟੇ ਦੀ ਬਚਪਨ ਦੀ ਤਸਵੀਰ ਵੇਖਦਾ ਹੈ। ਉਦੋਂ ਹੀ ਇੱਕ ਪੁਲਿਸ ਵਾਲੇ ਨੇ ਆ ਕੇ ਉਸ ਨੂੰ ਦੱਸਿਆ ਕਿ ਉਸ ਦਾ ਪਿਓ ਉਹਨੂੰ ਮਿਲਣ ਆਇਆ। ਜਦੋਂ ਮੈਕਸ ਆਪਣੇ ਪਿਤਾ ਮੈਗ ਨੂੰ ਮਿਲਿਆ ਤਾਂ ਮੈਗ ਨੇ ਤੋਹਫੇ ਵਿੱਚ ਉਸ ਨੂੰ ਇੱਕ ਕਿਤਾਬ ਤੇ ਉਸ ਦੇ ਬੇਟੇ ਥੀਓ ਦੀ ਇੱਕ ਨਵੀਂ ਤਸਵੀਰ ਦਿੱਤੀ। ਉਸ ਨੇ ਦੱਸਿਆ ਕਿ ਥੀਓ ਕਾਫੀ ਸਮੇਂ ਤੋਂ ਘਰ ਨਹੀਂ ਆਇਆ ਤੇ ਨਾ ਹੀ ਉਸ ਦੀ ਕੋਈ ਖੋਜ ਖਬਰ ਹੈ। ਉੱਥੇ ਹੀ ਦੂਜੇ ਪਾਸੇ ਚਾਰਲੀ ਤੇ ਥੀਓ ਨਾਮ ਦੇ ਦੋ ਹੈਕਰ ਵਿਗਿਆਨੀਆਂ ਦੀ ਰਿਸਰਚ ਉੱਤੇ ਨਜ਼ਰ ਰੱਖ ਰਹੇ ਸੀ। ਇਸ ਲਈ ਉਹਨਾਂ ਨੇ ਇੱਕ ਗੈਰ ਕਾਨੂੰਨੀ ਲੈਬ ਨੂੰ ਹੈਕ ਕਰ ਲਿਆ ਸੀ, ਪਰ ਉਦੋਂ ਹੀ ਪੁਲਿਸ ਨੂੰ ਉਹਨਾਂ ਦੀਆਂ ਹਰਕਤਾਂ ਦੀ ਖਬਰ ਲੱਗ ਗਈ, ਕਿਉਂਕਿ ਉਹ ਆਨਲਾਈਨ ਧੋਖਾਧੜੀ ਵੀ ਕਰਦੇ ਸਨ। ਫਿਰ ਅਗਲੇ ਦਿਨ ਟੀਵੀ ਉੱਤੇ ਖਬਰ ਆਈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਅਸਲ ਵਿੱਚ ਪੁਲਿਸ ਨੇ ਸਿਰਫ ਐਵੋਕੈਟ ਨਾਮ ਦੇ ਬੰਦੇ ਨੂੰ ਗ੍ਰਿਫਤਾਰ ਕੀਤਾ ਸੀ, ਜੋ ਉਹਨਾਂ ਦਾ ਬੌਸ ਸੀ। ਪੁਲਿਸ ਵਾਲਿਆਂ ਨੇ ਥੀਓ ਤੇ ਚਾਰਲੀ ਨੂੰ ਬਸ ਥੋੜਾ ਧਮਕਾ ਕੇ ਛੱਡ ਦਿੱਤਾ, ਕਿਉਂਕਿ ਉਹ ਹਲੇ ਨਾਬਾਲਗ ਸੀ। ਉਧਰ ਮੈਗ ਨੇ ਵੀ ਟੀਵੀ ਤੇ ਖਬਰ ਦੇਖੀ ਤੇ ਉਹ ਫੌਰਨ ਥੀਓ ਨੂੰ ਛਡਾਉਣ ਪੁਲਿਸ ਸਟੇਸ਼ਨ ਪਹੁੰਚਿਆ ਤੇ ਫੇਰ ਜਦੋਂ ਉਹ ਘਰ ਆਏ ਤਾਂ ਮੈਗ ਨੇ ਉਹਨੂੰ ਕਾਫੀ ਸਮਝਾਇਆ, ਪਰ ਥੀਓ ਨੂੰ ਇਸ ਨਾਲ ਕੋਈ ਫਰਕ ਨਹੀਂ ਪਿਆ। ਥੀਓ ਨੇ ਕਿਹਾ ਵੀ ਉਹ ਆਪਣੇ ਪਿਤਾ ਮੈਕਸ ਤੋਂ ਤਾਂ ਚੰਗਾ ਹੀ ਹੈ, ਘੱਟੋ ਘੱਟ ਉਹਨਾਂ ਵਾਂਗੂ ਸਾਲਾਂ ਤੋਂ ਜੇਲ੍ਹ ਵਿੱਚ ਤਾਂ ਨਹੀਂ ਬੰਦ ਰਿਹਾ। ਇਸ ਤੋਂ ਬਾਅਦ ਉਹਨੇ ਆਪਣੇ ਕਮਰੇ ਅੰਦਰ ਜਾ ਕੇ ਜ਼ੋਰ ਨਾਲ ਦਰਵਾਜ਼ਾ ਬੰਦ ਕਰ ਲਿਆ। ਉੱਥੇ ਵੀ ਉਹਦਾ ਮਨ ਸ਼ਾਂਤ ਨਹੀਂ ਹੋਇਆ, ਇਸ ਲਈ ਥੀਓ ਖਿੜਕੀ ਤੋਂ ਨਿਕਲ ਕੇ ਵਾਪਸ ਉੱਥੇ ਹੀ ਭੱਜ ਗਿਆ ਜਿੱਥੇ ਉਹ ਕੰਮ ਕਰਦਾ ਸੀ। ਉਧਰ ਜੇਲ੍ਹ ਵਿੱਚ ਮੈਕਸ ਨੂੰ ਇੱਕ ਪੁਲਿਸ ਆਫੀਸਰ ਹੱਥਕੜੀ ਲਾ ਕੇ ਇੱਕ ਕਮਰੇ ਅੰਦਰ ਲੈ ਗਿਆ। ਕੁਝ ਦੇਰ ਬਾਅਦ ਉੱਥੇ ਇੱਕ ਲੇਡੀ ਆਈ ਜੋ ਅਸਲ ਵਿੱਚ ਪੁਲਿਸ ਆਫੀਸਰ ਸੀ। ਉਸਨੇ ਮੈਕਸ ਨੂੰ ਐਵੋਕੈਟ ਨਾਮ ਦੇ ਉਸ ਬੰਦੇ ਦੀ ਤਸਵੀਰ ਦਿਖਾਈ। ਮੈਕਸ ਉਹਨੂੰ ਦੇਖਦੇ ਹੀ ਪਛਾਣ ਗਿਆ, ਕਿਉਂਕਿ ਐਵੋਕੈਟ ਉਹੀ ਬੰਦਾ ਸੀ ਜਿਹਨੇ ਮੈਕਸ ਦੀ ਪਤਨੀ ਦੇ ਇਲਾਜ ਲਈ ਇਲੀਗਲ ਦਿਲ ਭੇਜੇ ਸਨ। ਪਰ ਅਫਸੋਸ ਕਿ ਉਹਦੀ ਪਤਨੀ ਦਾ ਆਪਰੇਸ਼ਨ ਨਾਕਾਮਯਾਬ ਰਿਹਾ ਤੇ ਉਹਦੀ ਮੌਤ ਹੋ ਗਈ। ਇਸ ਤੋਂ ਬਾਅਦ ਡਾਇਰੈਕਟਰ ਨੇ ਮੈਕਸ ਨੂੰ ਇੱਕ ਲਿਕੁਇਡ ਦਿਖਾਇਆ ਜਿਹਦੇ ਵਿੱਚ ਨਾਈਟ੍ਰੋ ਰਸ਼ ਨਸ਼ਾ ਸੀ। ਉਸਨੇ ਦੱਸਿਆ ਵੀ ਜੋ ਵੀ ਆਦਮੀ ਇਹ ਨਸ਼ਾ ਲੈਂਦਾ ਹੈ, ਉਹ ਪਾਗਲ ਹੋ ਕੇ ਇਹ ਸੋਚਣ ਲੱਗਦਾ ਹੈ ਕਿ ਉਹਦੇ ਖੰਭ ਆ ਗਏ ਹਨ। ਇਹ ਨਸ਼ਾ ਕਾਫੀ ਤੇਜ਼ੀ ਨਾਲ ਦੇਸ਼ ਵਿੱਚ ਫੈਲ ਰਿਹਾ ਸੀ ਤੇ ਪੁਲਿਸ ਨੂੰ ਸ਼ੱਕ ਸੀ ਕਿ ਇਸ ਦੇ ਪਿੱਛੇ ਜ਼ਰੂਰ ਐਵੋਕੈਟ ਤੇ ਉਹਦੇ ਆਦਮੀਆਂ ਦਾ ਹੱਥ ਹੈ। ਹੁਣ ਐਵੋਕੈਟ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਬਸ ਉਸ ਆਦਮੀ ਦੀ ਤਲਾਸ਼ ਹੈ ਜਿਹਨੇ ਨਾਈਟ੍ਰੋ ਰਸ਼ ਬਣਾਇਆ ਹੈ। ਇਹ ਸੁਣ ਕੇ ਮੈਕਸ ਨੇ ਕਿਹਾ ਵੀ ਉਸ ਨੂੰ ਪੁਲਿਸ ਦੀ ਮਦਦ ਕਰਨ ਲਈ ਕੋਈ ਦਿਲਚਸਪੀ ਨਹੀਂ ਹੈਗੀ, ਪਰ ਉਸ ਪੁਲਿਸ ਵਾਲੀ ਨੇ ਹੱਸ ਕੇ ਕਿਹਾ ਵੀ ਉਹਦਾ ਬੇਟਾ ਥੀਓ ਵੀ ਐਵੋਕੈਟ ਦੀ ਗੈਂਗ ਵਿੱਚ ਸ਼ਾਮਲ ਹੋ ਗਿਆ ਹੈ। ਜਦੋਂ ਉਸ ਨੇ ਮੈਕਸ ਨੂੰ ਥੀਓ ਦੀ ਗ੍ਰਿਫਤਾਰੀ ਦੀ ਤਸਵੀਰ ਵਿਖਾਈ ਤਾਂ ਮੈਕਸ ਮਦਦ ਕਰਨ ਲਈ ਮੰਨ ਗਿਆ। ਇਸ ਤੋਂ ਬਾਅਦ ਉਹ ਸਿੱਧਾ ਜੇਲ੍ਹ ਵਿੱਚ ਐਵੋਕੈਟ ਨੂੰ ਲੱਭਣ ਲੱਗਿਆ, ਕਿਉਂਕਿ ਇਹ ਖਬਰ ਸੁਣ ਕੇ ਉਹਨੂੰ ਕਾਫੀ ਗੁੱਸਾ ਆ ਗਿਆ ਸੀ। ਉਸ ਨੂੰ ਲੱਭਦੇ ਹੀ ਮੈਕਸ ਨੇ ਉਹਨੂੰ ਕਈ ਲਫੇੜੇ ਛੱਡੇ ਤੇ ਧਮਕੀ ਦਿੱਤੀ ਵੀ ਜੇ ਜਿਉਂਦਾ ਰਹਿਣਾ ਚਾਹੁੰਦਾ ਹੈ ਤਾਂ ਮੇਰੇ ਬੇਟੇ ਥੀਓ ਨੂੰ ਇਸ ਧੰਦੇ ਵਿੱਚ ਸ਼ਾਮਲ ਕਰਨ ਬਾਰੇ ਸੋਚੀ ਵੀ ਨਾ ਨਹੀਂ ਦਿਆ।
ਉਦੋਂ ਹੀ ਪੁਲਿਸ ਵਾਲੇ ਨੇ ਆ ਕੇ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਕਸ ਉਹਦੀ ਗਰਦਨ ਉੱਤੇ ਚਾਕੂ ਰੱਖ ਕੇ ਉਸ ਦੇ ਨਾਲ ਬਾਹਰ ਨਿਕਲਣ ਲੱਗਿਆ। ਕਈ ਪੁਲਿਸ ਵਾਲਿਆਂ ਨੇ ਉਹਦਾ ਪਿੱਛਾ ਵੀ ਕੀਤਾ, ਪਰ ਉਹ ਬਿਲਡਿੰਗ ਦੀ ਛੱਤ ਤੋਂ ਛਾਲ ਮਾਰ ਕੇ ਫਰਾਰ ਹੋ ਗਿਆ। ਉਦੋਂ ਹੀ ਬਿਲਡਿੰਗ ਦੇ ਬਾਹਰ ਇੱਕ ਪੁਲਿਸ ਵਾਲੇ ਨੇ ਉਸ ਨੂੰ ਬੰਦੂਕ ਦਿਖਾ ਕੇ ਕਿਹਾ ਵੀ ਤੈਨੂੰ ਢੰਡਰੀ ਵਾਲੇ ਦੀ ਸਹੁੰ, ਰੁਕ ਜਾ। ਪਰ ਮੈਕਸ ਨੇ ਬੜੀ ਚਲਾਕੀ ਨਾਲ ਉਸ ਤੋਂ ਬੰਦੂਕ ਖੋਹੀ ਤੇ ਉਸ ਦੀ ਗੱਡੀ ਵਿੱਚ ਬੈਠ ਕੇ ਭੱਜ ਗਿਆ। ਵਿਚਾਰਾ ਪੁਲਿਸ ਵਾਲਾ ਕਹਿੰਦੇ ਹੀ ਰਹਿ ਗਿਆ ਵੀ ਇਹ ਜ਼ਮਾਨਾ ਹਥਿਆਰਾਂ ਦਾ ਨਹੀਂ, ਵਿਚਾਰਾਂ ਦਾ ਹੈ। ਇਸ ਤੋਂ ਬਾਅਦ ਮੈਕਸ ਸਿੱਧਾ ਆਪਣੇ ਪਿਤਾ ਦੇ ਘਰ ਥੀਓ ਨੂੰ ਮਿਲਣ ਪਹੁੰਚਿਆ, ਪਰ ਜਦੋਂ ਉਹਨਾਂ ਨੇ ਥੀਓ ਦਾ ਕਮਰਾ ਖੋਲ੍ਹਿਆ ਤਾਂ ਉੱਥੇ ਕੋਈ ਨਹੀਂ ਸੀਗਾ। ਫਿਰ ਅਗਲੇ ਦਿਨ ਮੈਗ ਮੈਕਸ ਨੂੰ ਉਸ ਜਗ੍ਹਾ ਲੈ ਗਿਆ ਜਿੱਥੇ ਥੀਓ ਕੰਮ ਕਰਦਾ ਸੀ। ਮੈਕਸ ਉਸ ਜਗ੍ਹਾ ਦਾ ਮੁਆਇਨਾ ਕਰ ਰਿਹਾ ਸੀ ਕਿ ਉਦੋਂ ਹੀ ਇੱਕ ਕਾਲੀ ਗੱਡੀ ਉੱਥੇ ਆ ਕੇ ਰੁਕੀ ਤੇ ਉਹਦੇ ਵਿੱਚੋਂ ਇੱਕ ਲੇਡੀ ਥੀਓ ਤੇ ਉਹਦੇ ਇੱਕ ਦੋਸਤ ਨਾਲ ਉਤਰੀ ਤੇ ਉਹ ਸਾਰੇ ਸਿੱਧਾ ਅੰਦਰ ਚਲੇ ਗਏ। ਜਦੋਂ ਮੈਕਸ ਨੇ ਵੀ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਆਦਮੀ ਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਉਹ ਫੜਿਆ ਗਿਆ। ਉਸ ਆਦਮੀ ਦਾ ਨਾਮ ਕਲੌਸ ਸੀ ਤੇ ਉਹ ਜਾਣਦਾ ਸੀ ਕਿ ਮੈਕਸ ਇੱਕ ਅਪਰਾਧੀ ਹੈ, ਇਸੇ ਲਈ ਉਹਨੇ ਮੈਕਸ ਨੂੰ ਅੰਦਰ ਜਾਣ ਤੋਂ ਮਨਾ ਕੀਤਾ, ਨਹੀਂ ਤਾਂ ਉਹਦੇ ਪਿੱਛੇ-ਪਿੱਛੇ ਪੁਲਿਸ ਵੀ ਉੱਥੇ ਪਹੁੰਚ ਸਕਦੀ ਹੈ। ਪਰ ਮੈਕਸ ਨੇ ਹਾਰ ਨਹੀਂ ਮੰਨੀ। ਉਹ ਪਿੱਛੇ ਦੇ ਦਰਵਾਜ਼ੇ ਤੋਂ ਅੰਦਰ ਆ ਗਿਆ, ਪਰ ਉਹਨੂੰ ਡੈਫਨੀ ਨਾਮ ਦੀ ਕੁੜੀ ਨੇ ਵੇਖ ਲਿਆ। ਇਹ ਉਹੀ ਲੇਡੀ ਸੀ ਜੋ ਥੀਓ ਦੇ ਨਾਲ ਆਈ ਸੀ। ਫਿਰ ਡੈਫਨੀ ਨੂੰ ਪਤਾ ਲੱਗਿਆ ਕਿ ਮੈਕਸ ਥੀਓ ਦਾ ਬਾਪ ਹੈ, ਪਰ ਉਹਨੇ ਮੈਕਸ ਨੂੰ ਥੀਓ ਨਾਲ ਮਿਲਵਾਉਣ ਤੋਂ ਸਾਫ਼ ਮਨਾ ਕਰ ਦਿੱਤਾ। ਪਰ ਮੈਕਸ ਉਹਦੇ ਉੱਤੇ ਬਿਲਕੁਲ ਧਿਆਨ ਨਾ ਦਿੰਦੇ ਹੋਏ ਅੰਦਰ ਵੜ ਗਿਆ। ਫਿਰ ਜਦੋਂ ਉਹ ਥੀਓ ਨੂੰ ਮਿਲਿਆ ਤਾਂ ਥੀਓ ਉਹਦੇ ਤੋਂ ਕਾਫੀ ਨਾਰਾਜ਼ ਸੀ, ਕਿਉਂਕਿ ਥੀਓ ਨੂੰ ਲੱਗਦਾ ਸੀ ਕਿ ਉਹਦੀ ਮਾਂ ਦੀ ਮੌਤ ਦਾ ਕਾਰਨ ਮੈਕਸ ਹੀ ਹੈ। ਉਸਨੇ ਗੁੱਸੇ 'ਚ ਮੈਕਸ ਨੂੰ ਚਲੇ ਜਾਣ ਲਈ ਕਿਹਾ। ਉਦੋਂ ਹੀ ਡੈਫਨੀ ਨੇ ਆ ਕੇ ਮੈਕਸ ਨੂੰ ਕਿਹਾ ਕਿ ਉਹ ਥੀਓ ਨੂੰ ਵਾਪਸ ਹਾਸਲ ਕਰ ਸਕਦਾ ਹੈ, ਪਰ ਇਹਦੇ ਲਈ ਮੈਕਸ ਨੂੰ ਡੈਫਨੀ ਦੀ ਗੈਂਗ ਵਿੱਚ ਸ਼ਾਮਲ ਹੋਣਾ ਪਵੇਗਾ। ਇਹ ਸੁਣ ਕੇ ਮੈਕਸ ਮੰਨ ਗਿਆ ਤੇ ਫਿਰ ਡੈਫਨੀ ਉਹਨੂੰ ਆਪਣੇ ਘਰ ਲੈ ਆਈ ਜਿੱਥੇ ਥੀਓ ਵੀ ਰਹਿੰਦਾ ਸੀ। ਉਧਰ ਥੀਓ ਚਾਰਲੀ ਦੇ ਨਾਲ ਇੱਕ ਮੈਦਾਨ ਅੰਦਰ ਸੀ। ਉੱਥੇ ਚਾਰਲੀ ਨੇ ਕਿਹਾ ਵੀ ਉਹਨੂੰ ਆਪਣੇ ਡੈਡ ਦੇ ਜਜ਼ਬਾਤਾਂ ਨੂੰ ਸਮਝਣਾ ਚਾਹੀਦਾ ਹੈ, ਕਿਉਂਕਿ ਉਹ ਸਿਰਫ ਥੀਓ ਨੂੰ ਮਿਲਣ ਲਈ ਜੇਲ੍ਹ ਤੋਂ ਭੱਜ ਕੇ ਆਇਆ ਹੈ। ਪਰ ਥੀਓ ਨੇ ਉਹਦੀ ਗੱਲ ਨੂੰ ਨਜ਼ਰ ਅੰਦਾਜ਼ ਕਰ ਦਿੱਤਾ। ਜਦੋਂ ਉਹਦੀ ਮਾਂ ਦੀ ਮੌਤ ਹੋਈ ਸੀ ਤਾਂ ਮੈਕਸ ਕਈ ਲੋਕਾਂ ਦਾ ਖੂਨ ਕਰਨ ਦੇ ਇਲਜ਼ਾਮ ਵਿੱਚ ਥੀਓ ਨੂੰ ਇਕੱਲਾ ਛੱਡ ਕੇ ਸਾਲਾਂ ਲਈ ਜੇਲ੍ਹ ਚਲਾ ਗਿਆ ਸੀ। ਉਧਰ ਡੈਫਨੀ ਨੇ ਮੈਕਸ ਨੂੰ ਦੱਸਿਆ ਕਿ ਫਿਲਹਾਲ ਉਹ ਲੋਕ ਨਾਈਟ੍ਰੋ ਰਸ਼ ਨਾਮ ਦਾ ਨਸ਼ਾ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਡੈਫਨੀ ਨੂੰ ਖਬਰ ਮਿਲੀ ਸੀ ਕਿ ਨਾਈਟ੍ਰੋ ਰਸ਼ ਨੂੰ ਅਸਲ ਵਿੱਚ ਦੋ ਵਿਗਿਆਨੀਆਂ ਨੇ ਬਣਾਇਆ ਸੀ ਜੋ ਇੱਕ ਸੁੰਨਸਾਨ ਜੰਗਲ ਦੇ ਵਿੱਚ ਰਹਿੰਦੇ ਹਨ। ਡੈਫਨੀ ਨੇ ਦੱਸਿਆ ਵੀ ਜੇ ਉਹ ਫਾਰਮੂਲਾ ਉਹਨਾਂ ਦੇ ਹੱਥ ਲੱਗ ਜਾਵੇ, ਉਹਨਾਂ ਨੂੰ ਦੁਨੀਆ ਤੋਂ ਸਭ ਤੋਂ ਅਮੀਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਕੁਝ ਹੀ ਦੇਰ ਵਿੱਚ ਥੀਓ, ਚਾਰਲੀ ਤੇ ਕਲੌਸ ਵੀ ਉੱਥੇ ਆ ਗਏ। ਫਿਰ ਡੈਫਨੀ ਨੇ ਥੀਓ ਨੂੰ ਅਲੱਗ ਲਿਜਾ ਕੇ ਕਿਹਾ ਕਿ ਉਹਨੂੰ ਆਪਣੇ ਪਿਤਾ ਮੈਕਸ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਉਹ ਥੀਓ ਲਈ ਆਪਣੀ ਜਾਨ ਜੋਖਮ ਵਿੱਚ ਪਾ ਕੇ ਉਹਨਾਂ ਦੀ ਗੈਂਗ ਵਿੱਚ ਸ਼ਾਮਲ ਹੋ ਰਿਹਾ ਹੈ। ਇਹ ਦੇਖ ਕੇ ਉਸਨੇ ਥੀਓ ਨੂੰ ਕਿਸ ਕਰ ਲਿਆ, ਕਿਉਂਕਿ ਉਹ ਜਾਣਦੀ ਸੀ ਕਿ ਥੀਓ ਉਹਨੂੰ ਪਸੰਦ ਕਰਦਾ ਹੈ। ਇਸ ਤੋਂ ਬਾਅਦ ਜਦੋਂ ਸਾਰੇ ਇਕੱਠੇ ਹੋਏ ਤਾਂ ਥੀਓ ਤੇ ਚਾਰਲੀ ਨੇ ਨਾਈਟ੍ਰੋ ਰਸ਼ ਤੱਕ ਪਹੁੰਚਣ ਦਾ ਪਤਾ ਲਾ ਲਿਆ। ਉਹਨਾਂ ਵਿਗਿਆਨੀਆਂ ਨੇ ਨਾਈਟ੍ਰੋ ਰਸ਼ ਨੂੰ ਇੱਕ ਫਲੈਸ਼ ਡਰਾਈਵ ਅੰਦਰ ਰੱਖਿਆ ਸੀ, ਜਿਸ ਤੇ ਇੱਕ ਪਾਸਵਰਡ ਲੱਗਿਆ ਹੋਇਆ ਸੀ। ਉਹਨਾਂ ਦੀ ਲੈਬ ਇੱਕ ਸੁੰਨਸਾਨ ਜੰਗਲ ਦੇ ਵਿੱਚੋਂ ਵਿੱਚ ਹੈ, ਜਿੱਥੇ ਜ਼ਮੀਨ ਉੱਤੇ ਵੀ ਸਿਕਿਉਰਿਟੀ ਅਲਾਰਮਸ ਲੱਗੇ ਹੋਏ ਹਨ, ਯਾਨੀ ਕਿ ਜੇ ਕੋਈ ਅਣਜਾਣ ਬੰਦਾ ਉਸ ਜ਼ਮੀਨ ਤੇ ਪੈਰ ਵੀ ਰੱਖੇਗਾ ਤਾਂ ਉਹਨਾਂ ਨੂੰ ਫੌਰਨ ਖਬਰ ਮਿਲ ਜਾਵੇਗੀ। ਫਿਰ ਮੈਕਸ ਨੇ ਬਿਨਾਂ ਜ਼ਮੀਨ ਨੂੰ ਛੂਹੇ ਉਸ ਲੈਬ ਤੱਕ ਪਹੁੰਚਣ ਦਾ ਪਲਾਨ ਬਣਾਇਆ।
ਅਗਲੇ ਦਿਨ ਤੋਂ ਹੀ ਉਹਨਾਂ ਨੇ ਰੱਸੀਆਂ ਨਾਲ ਲਟਕ ਕੇ ਹਵਾਈ ਕਸਰਤ ਕਰਨੀ ਸ਼ੁਰੂ ਕਰ ਦਿੱਤੀ। ਬਾਅਦ ਵਿੱਚ ਮੈਕਸ ਨੇ ਗੱਡੀ ਨੂੰ ਇੱਕ ਗਰਾਜ ਅੰਦਰ ਲਿਜਾ ਕੇ ਉਹਦਾ ਇੰਜਣ ਬਦਲਵਾਇਆ। ਇਸੇ ਦੌਰਾਨ ਉਹਨਾਂ ਸਾਰਿਆਂ ਨੇ ਨਿਸ਼ਾਨੇਬਾਜ਼ੀ ਵੀ ਸਿੱਖੀ। ਫਿਰ ਮੈਕਸ ਥੀਓ ਨੂੰ ਸਪੋਰਟਸ ਕਾਰ ਦੀ ਸੈਰ ਕਰਵਾਉਣ ਲੈ ਗਿਆ। ਹੁਣ ਉਹਨਾਂ ਦਾ ਰਿਸ਼ਤਾ ਸੁਧਰਨ ਲੱਗਿਆ ਸੀ, ਪਰ ਅਚਾਨਕ ਥੀਓ ਨੂੰ ਯਾਦ ਆ ਗਿਆ ਕਿ ਮੈਕਸ ਨੇ ਉਹਦੀ ਮਾਂ ਦਾ ਖਿਆਲ ਨਹੀਂ ਰੱਖਿਆ ਸੀ। ਇਸ ਤੋਂ ਮੈਕਸ ਨੇ ਸਫਾਈ ਦਿੰਦੇ ਹੋਏ ਕਿਹਾ ਕਿ ਅਜਿਹਾ ਕੁਝ ਨਹੀਂ ਹੈਗਾ, ਬਲਕਿ ਉਹ ਤਾਂ ਆਪਣੀ ਪਤਨੀ ਲਈ ਮਰਨੇ ਨੂੰ ਵੀ ਤਿਆਰ ਸੀ। ਫਿਰ ਉਸਨੇ ਥੀਓ ਨੂੰ ਡੈਫਨੀ ਤੋਂ ਦੂਰ ਰਹਿਣ ਲਈ ਕਿਹਾ, ਕਿਉਂਕਿ ਉਹ ਸਿਰਫ ਉਹਨੂੰ ਵਰਤ ਰਹੀ ਸੀ। ਪਰ ਥੀਓ ਬਿਨਾਂ ਕੁਝ ਕਹੇ ਗੁੱਸੇ ਵਿੱਚ ਉੱਥੋਂ ਚਲਾ ਗਿਆ। ਉਦੋਂ ਹੀ ਆਪਾਂ ਵੇਖਦੇ ਹਾਂ ਕਿ ਕਲੌਸ ਨੇ ਲੁੱਕ ਕੇ ਉਹਨਾਂ ਦੀਆਂ ਸਾਰੀਆਂ ਗੱਲਾਂ ਰਿਕਾਰਡ ਕਰ ਲਈਆਂ ਸਨ। ਉਸਨੇ ਉਦੋਂ ਹੀ ਇਹ ਵੀਡੀਓ ਐਵੋਕੈਡ ਨੂੰ ਭੇਜੀ, ਜਿਸ ਨੇ ਉਸ ਨੂੰ ਉਹਨਾਂ ਉੱਤੇ ਨਜ਼ਰ ਰੱਖਣ ਲਈ ਕਿਹਾ। ਫਿਰ ਰਾਤ ਨੂੰ ਮੈਕਸ ਸੌਂ ਨਹੀਂ ਪਾ ਰਿਹਾ ਸੀ ਤੇ ਉਦੋਂ ਹੀ ਡੈਫਨੀ ਉੱਥੇ ਆ ਗਈ ਤੇ ਉਹਨੂੰ ਚਿੜਾਉਣ ਲੱਗੀ। ਉਹ ਉਹਦੇ ਨਾਲ ਰਾਤ ਗੁਜ਼ਾਰਨਾ ਚਾਹੁੰਦੀ ਸੀ, ਪਰ ਮੈਕਸ ਨੇ ਉਹਨੂੰ ਸਾਫ਼ ਮਨਾ ਕਰ ਦਿੱਤਾ, ਕਿਉਂਕਿ ਉਹ ਜਾਣਦਾ ਸੀ ਵੀ ਉਹਦਾ ਮੁੰਡਾ ਥੀਓ ਵੀ ਡੈਫਨੀ ਨੂੰ ਚਾਹੁੰਦਾ ਹੈ। ਉਧਰ ਥੀਓ ਇਹ ਸਾਰਾ ਕੁਝ ਸੀਸੀਟੀਵੀ ਕੈਮਰੇ 'ਚ ਦੇਖ ਰਿਹਾ ਸੀ। ਇਹ ਦੇਖ ਕੇ ਉਹ ਹੋਰ ਖਿਝ ਗਿਆ ਕਿ ਡੈਫਨੀ ਉਹਦੀ ਜਗ੍ਹਾ ਉਹਦੇ ਬਾਪ ਨੂੰ ਪਿਆਰ ਕਰਦੀ ਹੈ। ਖੈਰ, ਅਗਲੀ ਸਵੇਰ ਉਹ ਸਾਰੇ ਲੈਬ 'ਚ ਜਾਣ ਲਈ ਤਿਆਰ ਸੀ, ਪਰ ਰਸਤੇ ਵਿੱਚ ਕਲੌਸ ਨੇ ਥੋੜਾ ਨਾਈਟ੍ਰੋ ਰਸ਼ ਨਸ਼ਾ ਕਰ ਲਿਆ। ਫਿਰ ਜਦੋਂ ਉਹ ਜੰਗਲ ਵਿੱਚ ਪਹੁੰਚੇ ਤਾਂ ਚਾਰਲੀ ਤੇ ਕਲੌਸ ਨੂੰ ਗੱਡੀ ਦੀ ਜ਼ਿੰਮੇਵਾਰੀ ਸੌਂਪ ਕੇ ਬਾਕੀ ਸਾਰੇ ਲੈਬ ਵੱਲ ਜਾਣ ਲੱਗੇ। ਉਧਰ ਉਹ ਦੋਵੇਂ ਵਿਗਿਆਨੀ ਬਾਹਰ ਨਾਸ਼ਤਾ ਕਰਨ ਗਏ ਸੀ। ਮੈਕਸ ਰੱਸੀ ਦੀ ਮਦਦ ਨਾਲ ਹਵਾ ਵਿੱਚ ਲਟਕ ਕੇ ਲੈਬ ਦੀ ਛੱਤ ਤੱਕ ਜਾ ਪਹੁੰਚਿਆ, ਪਰ ਜਿਵੇਂ ਹੀ ਥੀਓ ਰੱਸੀ ਤੇ ਲਟਕਿਆ ਤਾਂ ਉਹਦਾ ਫੋਨ ਥੱਲੇ ਗਿਰ ਗਿਆ। ਥੀਓ ਉਹਨੂੰ ਚੱਕਣ ਲੱਗਿਆ ਤਾਂ ਮੈਕਸ ਨੇ ਉਹਨੂੰ ਫੌਰਨ ਰੋਕ ਦਿੱਤਾ, ਕਿਉਂਕਿ ਇਸ ਨਾਲ ਵਿਗਿਆਨੀਆਂ ਨੂੰ ਉਹਨਾਂ ਦੇ ਉੱਥੇ ਹੋਣ ਦੀ ਖਬਰ ਹੋ ਜਾਂਦੀ। ਫਿਰ ਲੈਬ ਵਿੱਚ ਜਾ ਕੇ ਥੀਓ ਨੇ ਉਹਨਾਂ ਦੇ ਕੰਪਿਊਟਰਸ ਦਾ ਡੇਟਾ ਆਪਣੀ ਡਰਾਈਵ ਵਿੱਚ ਪਾ ਲਿਆ। ਉਧਰ ਕਲੌਸ ਦੇ ਦਿਮਾਗ ਤੇ ਨਸ਼ੇ ਦਾ ਅਸਰ ਹੋ ਗਿਆ ਤੇ ਉਹ ਗੱਡੀ ਚਲਾ ਕੇ ਲੈਬ ਨਾਲ ਟੱਕਰ ਮਾਰਨ ਲਈ ਨਿਕਲ ਪਿਆ। ਵਿਚਾਰੇ ਚਾਰਲੀ ਨੇ ਘਬਰਾ ਕੇ ਡੈਫਨੀ ਨੂੰ ਫੋਨ ਕਰਕੇ ਸਾਰਾ ਕੁਝ ਦੱਸਿਆ। ਉਹਨਾਂ ਨੇ ਫੌਰਨ ਉੱਥੋਂ ਨਿਕਲਣ ਦੀ ਤਿਆਰੀ ਕੀਤੀ, ਪਰ ਉਦੋਂ ਹੀ ਵਿਗਿਆਨੀਆਂ ਨੂੰ ਖਬਰ ਮਿਲ ਗਈ ਸੀ ਕਿ ਕੋਈ ਤਾਂ ਉਹਨਾਂ ਦੀ ਲੈਬ ਵਿੱਚ ਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਫਿਰ ਜਦੋਂ ਕਲੌਸ ਲੈਬ ਤੇ ਪਹੁੰਚਿਆ ਤਾਂ ਉਸ ਨੇ ਡੈਫਨੀ ਤੋਂ ਨਾਈਟ੍ਰੋ ਰਸ਼ ਦੇ ਫਾਰਮੂਲੇ ਦੀ ਮੰਗ ਕੀਤੀ। ਅਸਲ ਵਿੱਚ ਉਹ ਇਹ ਸਭ ਐਵੋਕੈਡ ਦੇ ਕਹਿਣ ਤੇ ਕਰ ਰਿਹਾ ਸੀ, ਪਰ ਉਸੇ ਵਕਤ ਵਿਗਿਆਨੀਆਂ ਨੇ ਉੱਥੇ ਆ ਕੇ ਉਹਨਾਂ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਕਸ ਨੇ ਜਿਵੇਂ ਕਿਵੇਂ ਸਾਰਿਆਂ ਨੂੰ ਗੱਡੀ ਵਿੱਚ ਬਿਠਾਇਆ ਤੇ ਉੱਥੋਂ ਭੱਜ ਗਿਆ। ਉਹ ਦੋਨੋਂ ਵਿਗਿਆਨੀ ਵੀ ਉਹਨਾਂ ਦਾ ਪਿੱਛਾ ਕਰਨ ਲੱਗੇ, ਪਰ ਆਖਰਕਾਰ ਮੈਕਸ ਉਹਨਾਂ ਨੂੰ ਚਕਮਾ ਦੇ ਕੇ ਗੱਡੀ ਆਪਣੇ ਪਿਤਾ ਦੇ ਘਰ ਲੈ ਆਇਆ। ਜਦੋਂ ਵਿਗਿਆਨੀ ਲੈਬ ਅੰਦਰ ਵਾਪਸ ਆਏ ਤਾਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਮੈਕਸ ਤੇ ਉਸ ਦੀ ਗੈਂਗ ਨੇ ਨਾਈਟ੍ਰੋ ਰਸ਼ ਦਾ ਫਾਰਮੂਲਾ ਚੋਰੀ ਕਰ ਲਿਆ। ਉਦੋਂ ਹੀ ਉਹਨਾਂ ਦੀ ਨਜ਼ਰ ਥੀਓ ਦੇ ਫੋਨ ਉੱਤੇ ਪਈ। ਹੁਣ ਉਹ ਇਸ ਦੇ ਜ਼ਰੀਏ ਮੈਕਸ ਦੀ ਟੀਮ ਦਾ ਪਤਾ ਲਾ ਸਕਦੇ ਸੀ। ਉਧਰ ਕਲੌਸ ਨੇ ਐਵੋਕੈਡ ਨੂੰ ਖਬਰ ਦਿੱਤੀ ਕਿ ਉਹਨਾਂ ਨੇ ਨਾਈਟ੍ਰੋ ਰਸ਼ ਚੋਰੀ ਕਰ ਲਿਆ ਤੇ ਜਦੋਂ ਐਵੋਕੈਡ ਨੇ ਡੈਫਨੀ ਤੋਂ ਫਲੈਸ਼ ਡਰਾਈਵ ਮੰਗੀ ਤਾਂ ਉਹਨੇ ਸਾਫ਼ ਮਨਾ ਕਰ ਦਿੱਤਾ। ਐਵੋਕੈਡ ਨੇ ਉਹਨੂੰ ਥੀਓ ਨੂੰ ਮਾਰਨ ਦੀ ਧਮਕੀ ਦਿੱਤੀ, ਪਰ ਅਸਲ ਵਿੱਚ ਥੀਓ ਨੇ ਫਲੈਸ਼ ਡਰਾਈਵ ਦਾ ਪਾਸਵਰਡ ਬਦਲ ਦਿੱਤਾ ਸੀ, ਇਸ ਲਈ ਉਹ ਕਿਸੇ ਵੀ ਹਾਲਤ ਵਿੱਚ ਥੀਓ ਨੂੰ ਤਾਂ ਨਹੀਂ ਸੀ ਮਾਰ ਸਕਦੇ। ਪਰ ਫਿਰ ਐਵੋਕੈਡ ਨੇ ਡੈਫਨੀ ਨੂੰ ਮਾਰਨ ਦਾ ਆਰਡਰ ਦੇ ਦਿੱਤਾ, ਕਿਉਂਕਿ ਹੁਣ ਉਹ ਉਸਦੇ ਕਿਸੇ ਕੰਮ ਦੀ ਨਹੀਂ ਸੀ। ਜਿਵੇਂ ਹੀ ਕਲੌਸ ਉਹਨੂੰ ਮਾਰਨ ਲੱਗਿਆ, ਉਦੋਂ ਹੀ ਬਾਹਰ ਤੋਂ ਵਿਗਿਆਨੀਆਂ ਨੇ ਆ ਕੇ ਘਰ ਤੇ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰ ਦਿੱਤੀ।
ਮੈਕਸ ਫੌਰਨ ਥੱਲੇ ਝੁਕ ਗਿਆ ਤੇ ਦਰਵਾਜ਼ਾ ਤੋੜ ਕੇ ਉਹਨਾਂ ਉੱਤੇ ਹਮਲਾ ਕਰ ਦਿੱਤਾ, ਪਰ ਉਹਨਾਂ ਦੋਹਾਂ ਨੇ ਉਹਦਾ ਸੇਵਾ ਪਾਣੀ ਕਰਕੇ ਉਹਨੂੰ ਜ਼ਮੀਨ ਤੇ ਸੁੱਟ ਦਿੱਤਾ। ਹੁਣ ਡੈਫਨੀ ਮੈਕਸ ਦੀ ਮਦਦ ਕਰਨ ਆਈ। ਉਸਨੇ ਇੱਕ ਵਿਗਿਆਨੀ ਦੇ ਲਫੜੇ ਛੱਡੇ ਤੇ ਉਹ ਡਿੱਗ ਪਿਆ। ਉਧਰ ਮੈਕਸ ਨੇ ਵੀ ਖੜੇ ਹੋ ਕੇ ਦੂਜੇ ਦੇ ਘਸੁੰਨ ਛੱਡੇ, ਪਰ ਦੂਜੇ ਵਿਗਿਆਨੀ ਨੇ ਡੈਫਨੀ ਨੂੰ ਇੱਕ ਕੋਨੇ ਵਿੱਚ ਲਿਜਾ ਕੇ ਉਹਨੂੰ ਚੰਗਾ ਪ੍ਰਸ਼ਾਦ ਦਿੱਤਾ। ਜਿਵੇਂ ਹੀ ਉਹ ਗਿਰੀ ਤਾਂ ਉਹਦੇ ਹੱਥ ਇੱਕ ਰਾਈਫਲ ਲੱਗ ਗਈ। ਹੁਣ ਉਹ ਵਿਗਿਆਨੀ ਦਾ ਘੋੜਾ ਬਣਾਉਣ ਹੀ ਲੱਗੀ ਸੀ ਕਿ ਮੈਕਸ ਨੇ ਉਸ ਨੂੰ ਰੋਕ ਦਿੱਤਾ। ਫਿਰ ਡੈਫਨੀ ਨੇ ਉਹਦੇ ਪੈਰ ਤੇ ਗੋਲੀ ਮਾਰੀ ਤਾਂ ਕਿ ਉਹ ਭੱਜ ਨਾ ਸਕੇ, ਪਰ ਉਸੇ ਸਮੇਂ ਡੈਫਨੀ ਵੀ ਸੱਟ ਲੱਗਣ ਕਰਕੇ ਬੇਹੋਸ਼ ਹੋ ਗਈ। ਹੁਣ ਪੁਲਿਸ ਹੈਲੀਕਾਪਟਰ ਤੇ ਉੱਥੇ ਆ ਗਈ। ਉਹਨਾਂ ਨੇ ਡੈਫਨੀ ਨੂੰ ਹਸਪੀਟਲ ਭੇਜ ਦਿੱਤਾ ਤੇ ਬਾਕੀ ਗੈਂਗਸਟਰਸ ਨੂੰ ਫੜ ਲਿਆ। ਤਦ ਜਾ ਕੇ ਮੈਕਸ ਨੇ ਥੀਓ ਨੂੰ ਦੱਸਿਆ ਕਿ ਇਹ ਸਭ ਅਸਲ ਵਿੱਚ ਇੱਕ ਪਲਾਨ ਦਾ ਹਿੱਸਾ ਸੀ। ਉਸ ਦੇ ਜੇਲ੍ਹ ਤੋਂ ਭੱਜਣ ਤੋਂ ਲੈ ਕੇ ਨਾਈਟ੍ਰੋ ਰਸ਼ ਚੋਰੀ ਕਰਨ ਤੱਕ ਇਹ ਸਭ ਉਹਨੇ ਪੁਲਿਸ ਕਮਿਸ਼ਨਰ ਦੇ ਕਹਿਣ ਤੇ ਕੀਤਾ ਸੀ, ਜਿਸ ਤੋਂ ਉਹ ਅਪਰਾਧੀਆਂ ਨੂੰ ਫੜ ਸਕਣ ਤੇ ਨਾਲ-ਨਾਲ ਉਹ ਆਪਣੇ ਬੇਟੇ ਥੀਓ ਨੂੰ ਵੀ ਗਲਤ ਰਸਤੇ ਤੋਂ ਜਾਣ ਤੋਂ ਰੋਕ ਸਕੇ। ਆਖਰਕਾਰ ਮੈਕਸ ਨੇ ਥੀਓ ਨੂੰ ਫਲੈਸ਼ ਡਰਾਈਵ ਪੁਲਿਸ ਦੇ ਹਵਾਲੇ ਕਰਨ ਨੂੰ ਕਿਹਾ, ਪਰ ਥੀਓ ਨੇ ਖੁਲਾਸਾ ਕੀਤਾ ਕਿ ਉਹਨੇ ਲੈਬ ਵਿੱਚ ਹੀ ਨਾਈਟ੍ਰੋ ਰਸ਼ ਦਾ ਫਾਰਮੂਲਾ ਡਿਲੀਟ ਕਰ ਦਿੱਤਾ ਸੀ। ਇਹ ਸਭ ਉਸਨੇ ਇਸ ਲਈ ਕੀਤਾ ਕਿ ਦੁਨੀਆ ਵਿੱਚ ਕੋਈ ਇਸ ਨਸ਼ੇ ਨੂੰ ਨਾ ਬਣਾ ਸਕੇ। ਹੁਣ ਮੈਕਸ ਨੂੰ ਯਕੀਨ ਹੋ ਗਿਆ ਵੀ ਉਹਦਾ ਬੇਟਾ ਹਮੇਸ਼ਾ ਸਹੀ ਰਸਤੇ ਉੱਤੇ ਚੱਲੇਗਾ। ਕੁਝ ਦਿਨਾਂ ਬਾਅਦ ਮੈਕਸ ਦੀ ਬਹਾਦਰੀ ਕਰਕੇ ਜੇਲ੍ਹ ਤੋਂ ਬਾਇੱਜ਼ਤ ਰਿਹਾ ਕਰ ਦਿੱਤਾ ਗਿਆ। ਹੁਣ ਉਹ ਆਪਣੇ ਪਰਿਵਾਰ ਦੇ ਨਾਲ ਰਹਿ ਕੇ ਉਹਨਾਂ ਦਾ ਖਿਆਲ ਰੱਖ ਸਕਦਾ ਸੀ। ਦੋਸਤੋ, ਇਹ ਸੀ ਫਿਲਮ ਨਾਈਟ੍ਰੋ ਰਸ਼ ਦੀ ਪੂਰੀ ਕਹਾਣੀ। ਸੋ ਐਸੇ ਤਰ੍ਹਾਂ ਦੀ ਫਿਲਮ ਲੈ ਕੇ ਅੱਗੇ ਵੀ ਤੁਹਾਨੂੰ ਮਿਲਾਂਗੇ। ਉਦੋਂ ਤੱਕ ਲਈ ਜ਼ਿੰਦਗੀ।